Hello friends, welcome to The Book Shop. ਕੀ ਤੁਸੀਂ ਜਾਣਦੇ ਹੋ ਕਿ ਇੱਕ ਆਮ ਵਿਅਕਤੀ ਹਰ ਗਿਆਰਾਂ ਮਿੰਟ ਵਿੱਚ ਡਿਸਟਰੈਕਟ ਹੁੰਦਾ ਹੈ ਅਤੇ ਫਿਰ ਫੋਕਸ ਵਾਪਸ ਲੈਣ ਲਈ ਉਸ ਨੂੰ ਤੇਈ ਮਿੰਟ ਲੱਗਦੇ ਹਨ? ਪਰ ਜਿਹੜੇ ਲੋਕ ਡੀਪ ਵਰਕ ਕਰਦੇ ਹਨ, ਉਹ ਇਤਿਹਾਸ ਰਚਦੇ ਹਨ। ਕੀ ਤੁਸੀਂ ਸੋਚਿਆ ਹੈ ਕਿ ਸਟੀਵ ਜੌਬਸ, ਇਲੋਨ ਮਸਕ ਅਤੇ ਵਾਰਨ ਬਫੇਟ ਕਿਵੇਂ ਸਫਲ ਹੋਏ? ਉਹਨਾਂ ਦੀ ਸਫਲਤਾ ਦਾ ਸੀਕ੍ਰੇਟ ਡੀਪ ਵਰਕ ਹੈ। ਜੇ ਤੁਸੀਂ ਅੱਠ ਘੰਟਿਆਂ ਦਾ ਕੰਮ ਕੇਵਲ ਦੋ ਘੰਟਿਆਂ 'ਚ ਕਰ ਸਕੋ, ਉਹ ਵੀ ਬਿਨਾਂ ਸਟ੍ਰੈਸ ਦੇ, ਇਹੀ ਡੀਪ ਵਰਕ ਦੀ ਪਾਵਰ ਹੈ। ਡੀਪ ਵਰਕ ਦਾ ਮਤਲਬ ਹੈ ਕਿ ਬਿਨਾਂ ਕਿਸੇ ਵਿਘਨ ਦੇ ਪੂਰੀ ਤਰ੍ਹਾਂ ਇੱਕ ਕੰਮ ਤੇ ਧਿਆਨ ਦੇਣਾ। ਇਹ ਤੁਹਾਨੂੰ ਹਾਈ ਕੁਆਲਿਟੀ ਵਾਲਾ ਕੰਮ ਘੱਟ ਸਮੇਂ ਵਿੱਚ ਕਰਨ ਵਿੱਚ ਹੈਲਪ ਕਰਦਾ ਹੈ। ਉਲਟਾ ਸ਼ੈਲੋ ਵਰਕ, ਜਿਵੇਂ ਕਿ ਈਮੇਲਜ਼, ਸੋਸ਼ਲ ਮੀਡੀਆ ਅਤੇ ਮਲਟੀਟਾਸਕਿੰਗ, ਸਿਰਫ ਸਮਾਂ ਵਿਅਰਥ ਕਰਦਾ ਹੈ। ਅੱਜ ਦੀ ਦੁਨੀਆ ਵਿੱਚ ਜਿੱਥੇ ਹਰ ਜਗ੍ਹਾ ਡਿਸਟਰੈਕਸ਼ਨਸ ਹਨ, ਡੀਪ ਫੋਕਸ ਕਰਨਾ ਇੱਕ ਸੁਪਰ ਪਾਵਰ ਹੈ। ਜਿਹੜੇ ਲੋਕ ਡੀਪ ਵਰਕ ਵਿੱਚ ਮਾਸਟਰ ਹਨ, ਉਹ ਵਧੀਆ ਰਿਜ਼ਲਟ ਦਿੰਦੇ ਹਨ, ਜਲਦੀ ਸਿੱਖਦੇ ਹਨ ਅਤੇ ਮੁਕਾਬਲੇ ਵਿੱਚ ਅੱਗੇ ਰਹਿੰਦੇ ਹਨ। ਤੁਸੀਂ ਕਿਵੇਂ ਡਿਸਟਰੈਕਸ਼ਨਸ ਤੋਂ ਬਚ ਸਕਦੇ ਹੋ ਅਤੇ ਡੀਪ ਵਰਕ ਦੀ ਪਾਵਰ ਨੂੰ ਕਿਵੇਂ ਵਧਾ ਸਕਦੇ ਹੋ, ਇਸ ਲਈ ਕੁਝ ਟਿਪਸ ਹਨ। ਇੰਪੋਰਟੈਂਟ ਕੰਮ ਕਰਦੇ ਸਮੇਂ ਆਪਣਾ ਫੋਨ ਏਅਰਪਲੇਨ ਮੋਡ ਤੇ ਰੱਖੋ। ਨਵੇਂ ਆਈਡੀਆਜ਼ ਲਿਖੋ ਅਤੇ ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰੋ। ਟਾਈਮਰ ਲਗਾਓ, ਨੱਬੇ ਮਿੰਟਾਂ ਤੱਕ ਧਿਆਨ ਕੇਂਦਰਿਤ ਹੋ ਕੇ ਕੰਮ ਕਰੋ। ਟਾਈਮ ਬਲੌਕਿੰਗ ਟੈਕਨੀਕ ਦੀ ਵਰਤੋਂ ਕਰੋ। ਹਰ ਕੰਮ ਲਈ ਅੱਗੇ ਤੋਂ ਸਮਾਂ ਤੈਅ ਕਰੋ। ਸ਼ਾਂਤ ਥਾਂ ਤੇ ਕੰਮ ਕਰੋ, ਸ਼ੋਰ ਸ਼ਰਾਬੇ ਵਾਲੀ ਥਾਂ ਤੋਂ ਬਚੋ। ਦਿਮਾਗੀ ਤਾਕਤ ਵਧਾਓ, ਕਿਤਾਬਾਂ ਪੜ੍ਹੋ, ਮਲਟੀਟਾਸਕਿੰਗ ਹੋਣ ਤੋਂ ਬਚੋ। ਇੱਕ ਸਮੇਂ ਤੇ ਸਿਰਫ ਇੱਕ ਇੰਪੋਰਟੈਂਟ ਕੰਮ ਤੇ ਹੀ ਧਿਆਨ ਦਿਓ। ਤੁਹਾਡੀ ਕਾਮਯਾਬੀ ਤੁਹਾਡੇ ਧਿਆਨ ਤੇ ਹੀ ਨਿਰਭਰ ਕਰਦੀ ਹੈ। ਜੇਕਰ ਤੁਸੀਂ ਡੀਪ ਵਰਕ ਦੀ ਪਾਵਰ ਨੂੰ ਸਿੱਖ ਗਏ, ਤਾਂ ਤੁਸੀਂ ਮਹਾਨਤਾ ਹਾਸਲ ਕਰ ਸਕਦੇ ਹੋ। ਐਪਲ ਕੰਪਨੀ ਦੇ ਮਾਲਕ ਸਟੀਵ ਜੌਬਸ ਆਪਣੀ ਕੰਪਨੀ ਵਿੱਚ ਹਰ ਛੋਟੀ ਵੱਡੀ ਮੀਟਿੰਗ ਤੋਂ ਦੂਰ ਰਹਿੰਦੇ ਸਨ, ਤਾਂ ਕਿ ਉਹ ਆਪਣੇ ਕੰਮ ਤੇ ਗਹਿਰੀ ਮਿਹਨਤ ਕਰ ਸਕਣ। ਉਹਨਾਂ ਨੂੰ ਐਪਲ ਦੇ ਆਈਕੋਨਿਕ ਪ੍ਰੋਡਕਟਸ ਆਈਮੈਕ ਤੇ ਐਪਲ ਦੇ ਫੋਨਸ ਨੂੰ ਡਿਜ਼ਾਈਨ ਕਰਦੇ ਹੋਏ ਪੂਰਾ ਫੋਕਸ ਕਰਨਾ ਸੀ। ਉਹ ਸਧਾਰਨ ਲਾਈਫਸਟਾਈਲ ਰੱਖਦੇ ਸਨ ਤਾਂ ਜੋ ਡਿਸਟਰੈਕਸ਼ਨਸ ਤੋਂ ਬਚਿਆ ਜਾ ਸਕੇ। ਟੈਸਲਾ ਅਤੇ ਸਪੇਸਐਕਸ ਕੰਪਨੀ ਦੇ ਮਾਲਕ ਇਲੋਨ ਮਸਕ ਹਫ਼ਤੇ ਵਿੱਚ ਅੱਸੀ ਘੰਟੇ ਕੰਮ ਕਰਦੇ ਹਨ। ਉਹ ਇੱਕੋ ਸਮੇਂ ਤੇ ਕਈ ਕੰਪਨੀਆਂ ਚਲਾ ਰਹੇ ਹਨ, ਪਰ ਡੀਪ ਵਰਕ ਦੀ ਪਾਵਰ ਨਾਲ ਉਹ ਫੋਕਸ ਕਰਕੇ ਵਿਗਿਆਨ ਅਤੇ ਤਕਨੀਕੀ ਸਮੱਸਿਆਵਾਂ ਦਾ ਹੱਲ ਲੱਭਦੇ ਹਨ। ਮਾਈਕਰੋਸਾਫਟ ਦੇ ਮਾਲਕ ਬਿਲ ਗੇਟਸ ਹਰ ਸਾਲ ਦੋ ਵਾਰ ਥਿੰਕ ਵੀਕ ਮਨਾਉਂਦੇ ਹਨ। ਉਹ ਇਕੱਲੇ ਸਮੁੰਦਰ ਕਿਨਾਰੇ ਜਾਂ ਜੰਗਲ ਜਾ ਕੇ ਸੱਤ ਦਿਨ ਤੱਕ ਸੋਸ਼ਲ ਮੀਡੀਆ, ਈਮੇਲਜ਼, ਫੋਨ ਬੰਦ ਰੱਖਦੇ ਹਨ। ਇਸ ਦੌਰਾਨ ਉਹ ਨਵੀਂ ਟੈਕਨੋਲੋਜੀਜ਼, ਬੁੱਕਸ ਅਤੇ ਫਿਊਚਰ ਆਈਡੀਆਜ਼ ਤੇ ਕੰਮ ਕਰਦੇ ਹਨ। ਮਾਈਕਰੋਸਾਫਟ ਦੇ ਕਈ ਇੰਪੋਰਟੈਂਟ ਡਿਸੀਜਨ ਉਹਨਾਂ ਨੇ ਥਿੰਕ ਵੀਕਸ ਦੇ ਦੌਰਾਨ ਹੀ ਲਏ। ਜੇ ਕੇ ਰੋਲਿੰਗ ਨੇ ਹੈਰੀ ਪੋਟਰ ਲਿਖਣ ਲਈ ਆਪਣੇ ਆਪ ਨੂੰ ਦੁਨੀਆ ਤੋਂ ਕੱਟ ਲਿਆ।
ਉਹ ਹੋਟਲ ਜਾਂ ਕੈਫੇ ਜਾ ਕੇ ਘੰਟਿਆਂ ਤੱਕ ਲਿਖਦੀ ਰਹਿੰਦੀ ਸੀ। ਉਸ ਨੇ ਪੂਰੇ ਡੀਪ ਵਰਕ ਨਾਲ ਹੀ ਹੈਰੀ ਪੋਟਰ ਨੂੰ ਜਨਮ ਦਿੱਤਾ। ਇੱਕ ਅਜਿਹੀ ਦੁਨੀਆ ਸੋਚੋ ਜਿੱਥੇ ਤੁਸੀਂ ਆਪਣੇ ਮਨ ਤੇ ਪੂਰਾ ਕੰਟਰੋਲ ਰੱਖਦੇ ਹੋ, ਜਿੱਥੇ ਡਿਸਟਰੈਕਸ਼ਨ ਤੁਹਾਡਾ ਰਸਤਾ ਨਹੀਂ ਰੋਕਦੀਆਂ ਤੇ ਤੁਸੀਂ ਕੁਝ ਵੱਖਰਾ ਕਰਨ, ਨਵਾਂਪਣ ਲਿਆਉਣ ਅਤੇ ਆਪਣੇ ਵੱਡੇ ਸੁਪਨੇ ਪੂਰੇ ਕਰਨ ਦੀ ਸਮਰੱਥਾ ਰੱਖਦੇ ਹੋ। ਹੁਣ ਫੈਸਲਾ ਤੁਹਾਡਾ ਹੈ ਕਿ ਤੁਸੀਂ ਡਿਸਟਰੈਕਸ਼ਨਸ ਨੂੰ ਆਪਣੀ ਜ਼ਿੰਦਗੀ ਉੱਤੇ ਰਾਜ ਕਰਨ ਦਿਓਗੇ ਜਾਂ ਡੀਪ ਫੋਕਸ ਕਰਕੇ ਆਪਣੀ ਅਸਲ ਸਮਰੱਥਾ ਨੂੰ ਅਨਲੌਕ ਕਰੋਗੇ, ਕਿਉਂਕਿ ਅਖੀਰ ਵਿੱਚ ਸਫਲਤਾ ਉਹਨਾਂ ਨੂੰ ਹੀ ਮਿਲਦੀ ਹੈ ਜੋ ਡੀਪ ਵਰਕ ਵਿੱਚ ਮਾਹਰ ਹੋ ਜਾਂਦੇ ਹਨ। ਅਗਲੇ ਸੱਤ ਦਿਨਾਂ ਤੱਕ ਹਰ ਰੋਜ਼ ਇੱਕ ਘੰਟਾ ਡੀਪ ਵਰਕ ਕਰਨ ਦੀ ਕੋਸ਼ਿਸ਼ ਕਰੋ। ਨੋਟੀਫਿਕੇਸ਼ਨਸ ਬੰਦ ਕਰੋ, ਡਿਸਟਰੈਕਸ਼ਨਸ ਹਟਾਓ ਅਤੇ ਫੋਕਸ ਕਰੋ। ਆਪਣਾ ਐਕਸਪੀਰੀਅੰਸ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰਨਾ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਤੇ ਕਮੈਂਟ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you.